ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖ ਲਓ ਜੀ, Italy ਦੇ ਸ਼ਹਿਰ ਹੈਗੇ ਜੇ। ਇੱਥੇ ਵੀ ਦੁਨੀਆ ਆਪਣੀ ਬੜੀ ਵਸੀ ਹੈ ਜੀ, ਖਾਸ ਕਰਕੇ ਪੰਜਾਬੀ। ਇੰਗਲੈਂਡ ਤੋਂ ਬਾਅਦ ਅਗਰ ਤੁਹਾਨੂੰ ਜ਼ਿਆਦਾ ਲੋਕ ਮਿਲਣਗੇ ਨਾ, Italy, ਜਰਮਨੀ 'ਚ ਮਿਲਣਗੇ ਜ਼ਿਆਦਾ ਇੰਡੀਅਨ, ਬਹੁਤ ਜ਼ਿਆਦਾ, ਹਾਲੈਂਡ 'ਚ। ਵੈਸੇ ਤਾਂ ਪੰਜਾਬੀ ਤਕਰੀਬਨ ਹਰ ਮੁਲਕ 'ਚ ਛਾਏ ਹੋਏ ਵੇ, ਲੇਕਿਨ ਕੁਝ ਯੂਰਪ ਦੇ ਮੁਲਕਾਂ 'ਚ ਕਾਫੀ ਲੋਕ ਚਲੇ ਗਏ ਵੇ, ਕੁਝ ਜਾ ਰਹੇ ਵੇ, ਜਿੱਥੇ ਉਹਨਾਂ ਨੂੰ ਨਜ਼ਰ ਆਉਂਦਾ ਵੀ ਇੱਥੇ PR ਮਿਲ ਜੇਗੀ, ਪੇਪਰ ਬਣ ਜਾਣਗੇ, ਜਿਵੇਂ Spain ਹੋਇਆ, ਪਹਿਲਾਂ ਲੋਕਾਂ ਨੇ ਪੁਰਤਗਾਲ 'ਚ ਬਹੁਤ ਫਾਇਦਾ ਉਠਾਇਆ ਹੈਗਾ। ਬਾਕੀ ਦੋਸਤੋ, ਗੱਲ ਹੈਗੀ ਹਰ ਇੱਕ ਦੀ ਕਿਸਮਤ ਦੀ। ਬੜੇ ਬੰਦਿਆਂ ਨੂੰ ਮੌਕਾ ਹੀ ਨਹੀਂ ਮਿਲਦਾ ਜ਼ਿੰਦਗੀ 'ਚ ਅੱਗੇ ਕਿਤੇ ਬਾਹਰ ਜਾਣ ਦਾ। ਉਹਨਾਂ ਕੋਲ ਪੈਸੇ ਦੀ ਕਮੀ ਨਹੀਂ ਹੈਗੀ, ਪੈਸਾ ਇੰਡੀਆ 'ਚ ਹੀ ਬਹੁਤ ਹੈਗਾ ਹੈ, ਲੇਕਿਨ ਉਹ ਐਸੇ ਕਾਰੋਬਾਰ 'ਚ ਫਸੇ ਵੇ, ਛੱਡ ਕੇ ਕਿਤੇ ਜਾ ਨਹੀਂ ਸਕਦੇ। ਅਗਰ ਛੱਡ ਕੇ ਜਾਂਦੇ ਵੇ ਤੇ ਕਾਰੋਬਾਰ ਤਬਾਹ ਹੋ ਜਾਂਦਾ ਹੈਗਾ। ਇਸ ਕਰਕੇ ਉਹਨਾਂ ਦਾ ਮਨ ਬੜਾ ਕਰਦਾ ਹੈ, ਲੇਕਿਨ ਉਹ ਬੱਧੇ ਹੋਏ ਮਨ ਨਾਲ ਨਾ ਇੰਡੀਆ 'ਚ ਰਹਿੰਦੇ ਪਏ ਵੇ, ਪੈਸੇ ਵੇਖ ਕੇ ਖੁਸ਼ ਹੋਈ ਜਾਂਦੇ ਵੇ। ਕਈ ਤੁਸੀਂ ਇਹੋ ਜਿਹੇ ਦੇਖੋਗੇ ਦੁਕਾਨਦਾਰ ਜਿਨ੍ਹਾਂ ਦੀ ਸਾਰੀ ਉਮਰ ਦੁਕਾਨ 'ਤੇ ਬੀਤ ਗਈ ਹੈ। ਤੁਸੀਂ ਜਦੋਂ ਮਰਜ਼ੀ ਦੇਖ ਲਓ, ਸਿਰਫ ਰਾਤੀ ਘਰ ਸੌਣ ਜਾਂਦੇ ਵੇ, ਦਿਨੇ ਸਾਰਾ ਦਿਨ ਦੁਕਾਨ 'ਤੇ। ਉਹਨਾਂ ਵਾਸਤੇ ਬਸ ਉਹੀ ਲਾਈਫ ਹੈ, ਘਰੋਂ ਦੁਕਾਨ 'ਤੇ, ਦੁਕਾਨ ਤੋਂ ਘਰ। ਫਿਰ ਕਈ ਇਹੋ ਜਿਹੀਆਂ ਦੁਕਾਨਾਂ ਹੈਗੀਆਂ ਜਿਹੜੀਆਂ ਸੱਤੇ ਦਿਨ ਖੁੱਲ੍ਹਦੀਆਂ ਹੈਗੀਆਂ, ਉਹਨਾਂ ਕੋਲ ਤਾਂ ਬਿਲਕੁਲ ਟਾਈਮ ਨਹੀਂ ਹੈਗਾ। ਉਹਨਾਂ ਦਾ ਕਸੂਰ ਕੋਈ ਨਹੀਂ, ਉਹਨਾਂ ਦਾ ਵੀ ਮਨ ਕਰਦਾ ਵੀ ਘੁੰਮੀਏ ਫਿਰੀਏ, ਦੁਨੀਆ ਦੇਖੀਏ, ਲੇਕਿਨ ਕਾਰੋਬਾਰ ਦੇ ਚੱਕਰ ਜਦੋਂ ਆਦਮੀ ਫਸ ਜਾਂਦਾ ਨਾ, ਖਾਸ ਕਰਕੇ ਆਪਣੇ ਬਿਜ਼ਨਸ 'ਚ, ਉਹ ਫਿਰ ਛੱਡ ਨਹੀਂ ਸਕਦਾ। ਲੇਕਿਨ ਕਈ ਬੰਦੇ ਤੁਹਾਨੂੰ ਬਾਹਰ ਵੀ ਇਹੋ ਜਿਹੇ ਆਏ ਵੇ ਜਿਨ੍ਹਾਂ ਨੂੰ ਪਰਮਾਤਮਾ ਨੇ ਬੜਾ ਵਧੀਆ ਮੌਕਾ ਦਿੱਤਾ ਹੈ ਅੱਗੇ ਵਧਣ ਦਾ, ਵੇਖਣ ਦਾ, ਦੁਨੀਆ ਵੇਖਣ ਦਾ। ਯੂਰਪ 'ਚ ਖਾਸ ਕਰਕੇ 29-30 ਮੁਲਕ ਇਕੱਠੇ ਹੋਏ ਹੋਏ, ਤੁਸੀਂ ਆ ਜਾ ਸਕਦੇ ਹੋ, ਰਹਿ ਸਕਦੇ ਹੋ, ਉਹਨਾਂ ਦਾ ਕਲਚਰ ਵੇਖ ਸਕਦੇ ਹੋ, ਉਹਨਾਂ ਦੀ ਬੋਲੀ ਵੇਖ ਸਕਦੇ ਹੋ, ਕੰਮ ਕਾਰ ਕਰ ਸਕਦੇ ਹੋ, ਬਿਜ਼ਨਸ ਕਰ ਸਕਦੇ ਹੋ, ਪ੍ਰਾਪਰਟੀ ਖਰੀਦ ਸਕਦੇ ਹੋ। ਲੇਕਿਨ ਨਹੀਂ, ਉਹ ਜਿੱਥੇ ਬੈਠੇ ਉਹਨਾਂ ਉੱਥੇ ਹੀ ਬੈਠੇ ਰਹਿਣਾ। ਉਹ ਸੋਚਦੇ ਵੀ ਕਿਤੇ ਇੰਗਲੈਂਡ 'ਚ ਇੱਕ ਵਾਰੀ ਚਲੇ ਗਏ ਤੇ ਮੁੜ ਕੇ ਪਤਾ ਨਹੀਂ ਕੀ ਹੋ ਜਾਣਾ, ਕਿਹੜਾ ਪਹਾੜ ਢੱਟ ਜਾਣਾ ਹੈਗਾ। ਕਿਉਂਕਿ ਪੌਂਡਾਂ ਦੇ ਲਾਲਚ ਨੇ ਬੰਦੇ ਨੂੰ ਇਹੋ ਜਿਹਾ ਫਸਾਇਆ ਹੋਇਆ ਹੈ, ਆਪਣੀ ਫੈਮਿਲੀ ਭੁੱਲੇ ਵੇ, ਆਪਣੇ ਬੱਚਿਆਂ ਨੂੰ ਭੁੱਲੇ ਵੇ, ਆਪਣੇ ਬੱਚੇ ਛੱਡ ਕੇ ਤੇ ਕਾਰੋਬਾਰ 'ਤੇ ਚਲੇ ਜਾਂਦੇ ਵੇ, ਫੈਕਟਰੀ ਚਲੇ ਜਾਂਦੇ ਕੰਮ ਕਰਨ। ਬੱਚਾ ਭਾਵੇਂ ਬਿਮਾਰ ਹੈ, ਭਾਵੇਂ ਰਾਜੀ ਹੈ, ਇੰਨਾ ਪੈਸੇ ਲਾਲਚ ਹੈਗਾ ਜੀ, ਕਿਉਂਕਿ ਇੰਡੀਆ 'ਚ ਕੁਝ ਵੇਖਿਆ ਨਹੀਂ ਹੁੰਦਾ। ਬਾਹਰ ਆ ਕੇ ਪੌਂਡ ਵੇਖਦੇ ਵੀ ਇੱਕ ਪੌਂਡ ਦੇ 106 ਰੁਪਏ ਬਣ ਗਏ ਵੇ, ਉਹਨਾਂ ਦੇ ਦਿਮਾਗ ਖਰਾਬ ਹੋ ਜਾਂਦਾ ਹੈਗਾ। ਸਭ ਤੋਂ ਪਹਿਲਾਂ ਦੋਸਤੋ ਫੈਮਿਲੀ ਹੁੰਦੀ, ਤੰਦਰੁਸਤ ਫੈਮਿਲੀ ਹੈ ਤੁਹਾਡੀ, ਬੱਚੇ ਵੇ, ਉਹ ਸਭ ਤੋਂ ਪਹਿਲਾਂ। ਪੌਂਡ ਆਣੇ ਜਾਣੇ ਚੀਜ਼ ਹੈ, ਰੋਟੀ ਤੁਸੀਂ ਰੁੱਖੀ ਮਿੱਸੀ ਖਾਈ ਜਾਓ ਤੇ ਕੰਮ ਚੱਲ ਜੇਗਾ। ਇਸ ਕਰਕੇ ਲਾਲਚ ਨਹੀਂ ਕਰਨਾ ਚਾਹੀਦਾ। ਜੇ ਜ਼ਿੰਦਗੀ ਮੌਕਾ ਮਿਲਿਆ, ਜ਼ਰੂਰ ਫਾਇਦਾ ਉਠਾਓ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਦਾ।